ਸਤਿ ਸ੍ਰੀ ਅਕਾਲ ਦੋਸਤੋ। ਬਹੁਤ ਕੀਮਤੀ ਗੱਲ, ਕੁਝ ਲੋੜਾਂ ਪੂਰੀਆਂ, ਕੁਝ ਸੱਧਰਾਂ ਅਧੂਰੀਆਂ। ਸਮੁੰਦਰ ਦੇ ਕੰਢੇ ਇੱਕ ਲਹਿਰ ਆਈ ਤੇ ਇੱਕ ਬੱਚੇ ਦੀ ਚੱਪਲ ਆਪਣੇ ਨਾਲ ਲੈ ਗਈ। ਬੱਚੇ ਨੇ ਉਂਗਲ ਨਾਲ ਰੇਤ 'ਤੇ ਲਿਖਿਆ, "ਸਮੁੰਦਰ ਚੋਰ ਹੈ।" ਉਸੇ ਸਮੁੰਦਰ ਦੇ ਦੂਜੇ ਕੰਢੇ 'ਤੇ ਕੁਝ ਮਛੇਰਿਆਂ ਨੇ ਮੱਛੀਆਂ ਦਾ ਢੇਰ ਫੜਿਆ। ਇੱਕ ਮਛੇਰੇ ਨੇ ਰੇਤ 'ਤੇ ਲਿਖਿਆ, "ਸਮੁੰਦਰ ਮੇਰਾ ਅੰਨਦਾਤਾ ਹੈ।" ਇੱਕ ਜਵਾਨ ਮੁੰਡਾ ਸਮੁੰਦਰ ਵਿੱਚ ਡੁੱਬਣ ਨਾਲ ਮਰ ਗਿਆ। ਉਸ ਦੀ ਮਾਂ ਨੇ ਰੇਤ 'ਤੇ ਲਿਖ ਦਿੱਤਾ, "ਸਮੁੰਦਰ ਕਾਤਲ ਹੈ।" ਚੌਥੇ ਕੰਢੇ ਟੇਢਾ ਲੱਕ ਕਰਕੇ ਰੇਤ 'ਤੇ ਤੁਰੇ ਜਾਂਦੇ ਇੱਕ ਗਰੀਬ ਬਜ਼ੁਰਗ ਨੂੰ ਇੱਕ ਵੱਡੀ ਸਿੱਪੀ ਵਿੱਚੋਂ ਕੀਮਤੀ ਮੋਤੀ ਲੱਭਿਆ। ਬਜ਼ੁਰਗ ਨੇ ਰੇਤ 'ਤੇ ਲਿਖ ਦਿੱਤਾ, "ਸਮੁੰਦਰ ਦਾਨੀ ਹੈ।" ਅਚਾਨਕ ਸਮੁੰਦਰ ਦੀ ਇੱਕ ਲਹਿਰ ਆਈ ਤੇ ਸਾਰੇ ਲਿਖੇ ਹੋਏ ਨੂੰ ਮਿਟਾ ਗਈ। ਲੋਕ ਸਮੁੰਦਰ ਬਾਰੇ ਜੋ ਵੀ ਕਹਿਣ, ਪਰ ਵਿਸ਼ਾਲ ਸਮੁੰਦਰ ਆਪਣੀਆਂ ਲਹਿਰਾਂ ਵਿੱਚ ਰੁੱਝਿਆ ਰਹਿੰਦਾ। ਆਪਣਾ ਉਫਾਨ ਤੇ ਸ਼ਾਂਤੀ ਉਹ ਖੁਦ ਤੈਅ ਕਰਦਾ। ਸਾਨੂੰ ਵੀ ਉਸ ਸਮੁੰਦਰ ਵਰਗਾ ਬਣਨਾ ਚਾਹੀਦਾ। ਕਿਸੇ ਦੇ ਫੈਸਲੇ 'ਤੇ ਆਪਣਾ ਧਿਆਨ ਨਾ ਦਿਓ। ਜੋ ਕਰਨਾ ਆਪਣੇ ਹਿਸਾਬ ਨਾਲ ਕਰੋ। ਜੋ ਬੀਤ ਗਿਆ, ਉਸ ਦੀ ਚਿੰਤਾ ਨਾ ਕਰੋ। ਹਾਰ ਜਿੱਤ, ਪਾਉਣਾ ਗਵਾਉਣਾ, ਸੁੱਖ ਦੁੱਖ, ਇਹਨਾਂ ਕਰਕੇ ਆਪਣਾ ਮਨ ਖਰਾਬ ਨਾ ਕਰੋ। ਜੇਕਰ ਜ਼ਿੰਦਗੀ ਸੁੱਖ ਸ਼ਾਂਤੀ ਨਾਲ ਭਰੀ ਹੁੰਦੀ ਤਾਂ ਜਨਮ ਲੈਂਦੇ ਹੀ ਮਨੁੱਖ ਰੋਂਦਾ ਨਾ। ਜਨਮ ਸਮੇਂ ਰੋਣਾ ਤੇ ਮਰ ਕੇ ਰਵਾਉਣਾ, ਇਸ ਦੇ ਵਿਚਕਾਰ ਜੱਦੋ-ਜਹਿਦ ਭਰੇ ਸਮੇਂ ਨੂੰ ਹੀ ਤਾਂ ਜ਼ਿੰਦਗੀ ਕਹਿੰਦੇ ਨੇ। ਇਸ ਜ਼ਿੰਦਗੀ ਵਿੱਚ ਕੁਝ ਲੋੜਾਂ ਪੂਰੀਆਂ ਤੇ ਕੁਝ ਸੱਧਰਾਂ ਅਧੂਰੀਆਂ ਰਹਿ ਜਾਂਦੀਆਂ ਨੇ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਇਹ ਛੋਟੀ ਜਿਹੀ ਕੀਮਤੀ ਗੱਲ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜੋ ਨਵੇਂ ਮੇਰੇ ਭੈਣ ਭਰਾ ਇਸ ਚੈਨਲ ਨਾਲ ਜੁੜਦੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।